ਵਾਹਿਗੁਰੂ, ਕੱਪੜੇ ਹੋ ਗਏ ਤਿਆਰ।
ਮੈਂ ਉੱਥੇ ਤੁਰਨਾ ਏ ਜਿੱਥੇ ਨਾਨਕ ਦੀਆਂ ਪੈੜਾਂ ਨੇ।
ਵਾਹਿਗੁਰੂ
ਕੁਲਵੀਰ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਸ਼ੁਕਰੀਆ ਜੀ।
ਮੈਂ ਸੁਣਿਆ ਤੁਸੀਂ ਬਹੁਤ ਵੱਡਾ ਉਦਮ ਕਰਨ ਜਾ ਰਹੇ ਹੋ। ਕੀ ਇਹ ਸੱਚ ਹੈ ਕਿ ਤੁਸੀਂ ਉਸ ਹਰ ਜਗ੍ਹਾ ਜਾ ਰਹੇ ਹੋ ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਗਏ ਹੈ?
ਬਿਲਕੁਲ ਸੱਚ ਹੈ ਜੀ।
ਮੈਂ ਸੁਣਿਆ ਗੁਰੂ ਨਾਨਕ ਦੇਵ ਜੀ ਤਾਂ ਚੌਵੀ ਸਾਲ ਤੇ ਲਗਭਗ ਅਠਾਈ ਹਜ਼ਾਰ ਕਿਲੋਮੀਟਰ ਪੈਦਲ ਤੁਰੇ ਨੇ। ਕੀ ਤੁਸੀਂ ਵੀ ਚੌਵੀ ਸਾਲ ਤੇ ਅਠਾਈ ਹਜ਼ਾਰ ਕਿਲੋਮੀਟਰ ਪੈਦਲ ਤੁਰੋਗੇ?
ਉਹ ਨਹੀਂ ਨਹੀਂ, ਮੈਂ ਚੌਵੀ ਸਾਲ ਨਹੀਂ ਲਾਉਣੇ, ਮੇਰੇ ਤਾਂ ਕੋਈ ਚੌਵੀ ਪੱਚੀ ਕੁ ਮਹੀਨੇ ਲੱਗਣਗੇ ਤੇ ਮੈਂ ਇੱਕ ਪੜਾਅ 'ਚ ਨਹੀਂ, ਕਈ ਪੜਾਵਾਂ 'ਚ ਯਾਤਰਾ ਕਰਾਂਗਾ। ਹੁਣ ਮੈਂ ਪਾਕਿਸਤਾਨ ਚੱਲਿਆ, ਮਹੀਨਾ ਖੰਡ ਮੈਂ ਪਾਕਿਸਤਾਨ ਦੇ ਉਹਨਾਂ ਗੁਰਦੁਆਰਿਆਂ ਦੇ ਦਰਸ਼ਨ ਕਰੂੰਗਾ ਜਿਨ੍ਹਾਂ ਗੁਰਦੁਆਰਿਆਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਦੌਰਾਨ ਚਰਨ ਪਾਏ ਸੀਗੇ। ਫਿਰ ਉਹ ਤੋਂ ਬਾਅਦ ਮੈਂ ਇੰਡੀਆ ਦਾ ਗੇੜਾ ਲਾਵਾਂਗਾ। ਫਿਰ ਉਸ ਤੋਂ ਬਾਅਦ ਜਹਾਜ਼ ਚੜ੍ਹ ਕੇ ਜਿਵੇਂ ਬਗਦਾਦ, ਸ਼੍ਰੀਲੰਕਾ, ਯੂਰਪ ਜਾਂ ਹੋਰ ਕੰਟਰੀਆਂ ਨੇ, ਮੈਂ ਉਹਨਾਂ ਦੇ ਵਿੱਚ ਜਾਊਂਗਾ।
ਹਾਂ ਹਾਂ, ਮੈਂ ਵੀ ਸੁਣਿਆ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਕਈ ਦੇਸ਼ਾਂ 'ਚ ਘੁੰਮੇ ਨੇ।
ਤਾਂ ਬਿਲਕੁਲ ਸਹੀ ਸੁਣਿਆ, ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਕਈ ਦੇਸ਼ਾਂ 'ਚ ਘੁੰਮੇ ਨੇ। ਉਦੋਂ ਦੇਸ਼ ਥੋੜਾ ਹੁੰਦੇ ਸੀ, ਉਦੋਂ ਤਾਂ ਰਾਜਿਆਂ ਦੇ ਰਾਜ ਹੁੰਦੇ ਸੀਗੇ। ਬਾਬਾ ਨਾਨਕ ਤਾਂ ਸ਼੍ਰੀਲੰਕਾ, ਬੰਗਲਾਦੇਸ਼, ਚਾਈਨਾ, ਅਫਗਾਨਿਸਤਾਨ, ਕਜ਼ਾਕਿਸਤਾਨ, ਇੱਥੋਂ ਤੱਕ ਯੂਰਪ ਦੇ ਦੇਸ਼ਾਂ 'ਚ ਵੀ ਘੁੰਮੇ ਨੇ। ਨਵੀਆਂ ਖੋਜਾਂ ਤੋਂ ਪਤਾ ਲੱਗਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਇੰਗਲੈਂਡ ਤੱਕ ਵੀ ਗਏ ਨੇ।
ਹੈਂ, ਸੱਚੀ? ਗੁਰੂ ਨਾਨਕ ਦੇਵ ਜੀ ਨੂੰ ਫੇਰ ਤਾਂ ਬਹੁਤ ਪਹਾੜ ਮਾਰੂਥਲ ਪਾਰ ਕਰਨੇ ਪਏ ਹੋਣਗੇ। ਚਲੋ ਉਹ ਤਾਂ ਅਕਾਲ ਪੁਰਖ ਦਾ ਰੂਪ ਸੀਗੇ, ਉਹਨਾਂ ਨੇ ਤਾਂ ਪਾਰ ਕਰ ਲਿਆ, ਤੁਸੀਂ ਕਿਵੇਂ ਕਰੋਗੇ?
ਉਹ ਕਿਹੋ ਜਿਹੀਆਂ ਭੋਲੀਆਂ ਗੱਲਾਂ ਕਰਦਾ, ਮੈਂ ਸ੍ਰੀ ਗੁਰੂ ਨਾਨਕ ਥੋੜਾ ਬਣ ਸਕਦਾ। ਹਾਂ, ਹੁਣ ਵਿਗਿਆਨ ਨੇ ਬੜੀ ਤਰੱਕੀ ਕਰ ਲਈ, ਗੱਡੀਆਂ, ਕਾਰਾਂ, ਟ੍ਰੇਨਾਂ, ਜਹਾਜ਼, ਬਹੁਤ ਕੁਝ ਚੱਲ ਪਿਆ। ਜਿਹੜੇ ਕੰਮ ਸਾਲਾਂ 'ਚ ਹੁੰਦੇ ਸੀ ਨਾ, ਹੁਣ ਤਾਂ ਉਹ ਦਿਨਾਂ 'ਚ ਹੋ ਜਾਂਦੇ ਨੇ। ਤੇ ਜਿਹੜੀ ਯਾਤਰਾ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਚੌਵੀ ਸਾਲ ਲੱਗੇ ਨੇ, ਮੈਨੂੰ ਤਾਂ ਕੋਈ ਚੌਵੀ ਪੱਚੀ ਮਹੀਨੇ 'ਚ ਮੈਂ ਯਾਤਰਾ ਪੂਰੀ ਕਰ ਸਕਦਾ।
ਫੇਰ ਇਹ ਦੇਸ਼ ਵਿਦੇਸ਼ ਦੀਆਂ ਸਭ ਯਾਤਰਾਵਾਂ ਲਈ ਤਾਂ ਬਹੁਤ ਖਰਚਾ ਹੋਊਗਾ। ਕੀ ਵੀਰੇ, ਤੁਹਾਡੇ ਕੋਲ ਇੰਨੇ ਪੈਸੇ ਹੈਗੇ ਆ?
ਮਿੱਤਰ ਪਿਆਰਿਆ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੀ ਉਮਰ ਆਪਣੇ ਕੋਲ ਰੁਪਈਆ ਵੀ ਨਹੀਂ ਰੱਖਿਆ, ਫਿਰ ਵੀ ਪੂਰੀ ਦੁਨੀਆ ਦਾ ਗੇੜਾ ਲਾਇਆ। ਤੂੰ ਚਿੰਤਾ ਨਾ ਕਰ, ਬਾਬਾ ਨਾਨਕ ਆਪੇ ਕਿਰਪਾ ਕਰੂਗਾ। ਤੂੰ ਦੇਖੀ ਜਾ ਮੇਜਰ ਸਿਆਂ ਰੰਗ ਕਰਤਾਰ ਦੇ, ਬਾਬਾ ਨਾਨਕ ਮੇਰੀ ਯਾਤਰਾ ਵੀ ਨਹੀਂ ਰੁਕਣ ਦਿੰਦੇ। ਬਥੇਰੇ ਯਾਰ ਮਿੱਤਰ ਨੇ ਤੇਰੇ ਵਰਗੇ ਮੈਨੂੰ ਸਪੋਰਟ ਕਰਨ ਵਾਲੇ।
ਲੈ ਵੀ ਐਂ ਕਰ, ਆਹ ਫੜ ਪੰਜ ਹਜ਼ਾਰ ਰੁਪਈਆ, ਇਹ ਤਾਂ ਰੱਖ ਯਾਤਰਾ ਲਈ ਤੁਸੀਂ, ਤੇ ਇੱਕ ਆਹ ਲਓ ਗਿਆਰਾਂ ਸੌ ਰੁਪਈਆ ਮੇਰਾ, ਇਹ ਯਾਤਰਾ ਦੇ ਵਿੱਚ ਮੇਰੇ ਵੀ ਅਰਦਾਸ ਕਰਾ ਦਿਓ। ਤੇ ਇੱਕ ਕੰਮ ਹੋਰ ਕਰਿਓ, ਹਰੇਕ ਗੁਰੂ ਘਰ ਦੀ ਵੀਡੀਓ ਬਣਾਈ ਜਾਇਓ ਨਾਲ ਦੀ ਨਾਲ ਤੇ YouTube ਤੇ ਪਾਈ ਜਾਇਓ, ਤਾਂ ਕਿ ਅਸੀਂ ਵੀ ਘਰੇ ਬੈਠੇ ਗੁਰਧਾਮਾਂ ਦੇ ਦਰਸ਼ਨ ਕਰ ਸਕੀਏ।
ਪਹਿਲਾਂ ਤਾਂ ਵੀਰੇ ਤੇਰਾ ਬਹੁਤ ਬਹੁਤ ਧੰਨਵਾਦ ਆ ਸਹਿਯੋਗ ਦੇਣ ਲਈ। ਹਰ ਗੁਰੂ ਘਰ ਜਾ ਕੇ ਮੈਂ ਵੀਡੀਓ ਬਣਾਇਆ ਕਰੂੰਗਾ ਤੇ YouTube ਤੇ ਰੋਜ਼ ਅਪਲੋਡ ਕਰਿਆ ਕਰੂੰਗਾ। ਦੂਜੀ ਗੱਲ ਅਰਦਾਸ ਦੀ, ਮੈਂ ਕੱਲੀ ਤੇਰੇ ਲਈ ਨਹੀਂ, ਆਪਾਂ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਾਇਆ ਕਰਾਂਗੇ। ਮੈਂ ਤਾਂ ਹਰ ਥਾਂ ਜਾ ਕੇ ਇਹੀ ਅਰਦਾਸ ਕਰਾਇਆ ਕਰੂੰਗਾ ਕਿ ਪੰਜਾਬ ਮੇਰਾ ਹੱਸਦਾ ਵਸਦਾ ਰਹੇ, ਹਰ ਧੀ ਪੁੱਤ ਕਾਮਯਾਬ ਹੋਵੇ, ਬੁਰੀਆਂ ਲਾਮਤਾਂ ਤੋਂ ਪਰੇ ਰਹੇ, ਸਾਡੇ ਲੀਡਰ ਲੋਕਾਂ ਦਾ ਭਲਾ ਸੋਚਣ, ਘਰਾਂ ਵਿੱਚ ਇਤਫਾਕ ਵਧੇ, ਪਿੰਡਾਂ ਸ਼ਹਿਰਾਂ ਵਿੱਚ ਭਾਈਚਾਰਕ ਸਾਂਝ ਵਧੇ, ਇਹ ਤਾਂ ਕਿਰਪਾ ਬਾਬਾ ਨਾਨਕ ਹੀ ਕਰ ਸਕਦਾ।
ਉਹ ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ। ਵਾਕਈ ਜੀ ਬਹੁਤ ਵੱਡਾ ਉੱਦਮ ਹੈ ਤੁਹਾਡਾ। ਇੱਕ ਗੱਲ ਦੱਸੋ, ਤੁਸੀਂ ਇਕੱਲੇ ਚੱਲੇ ਹੋ ਕਿ ਨਾਲ ਵੀ ਚੱਲਿਆ ਤੁਹਾਡੇ ਕੋਈ?
ਇੱਕ ਤਾਂ ਮੇਰੇ ਨਾਲ ਦਲਜੀਤ ਸਿੰਘ ਮਹਾਲਮ ਫਿਰੋਜ਼ਪੁਰ ਤੋਂ ਆ, ਇੱਕ ਜਤਿੰਦਰ ਸਿੰਘ ਬਾਠ ਆ, ਇੱਕ ਮੇਰੀ ਲਾਣੇਦਾਰਨੀ, ਅਸੀਂ ਤਿੰਨ ਚਾਰ ਜਾਣੇ ਆ।
ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ।
ਦੇ ਵਿੱਚੋਂ ਮੈਂ ਮੁਕਾਉਂਦਾ, ਹੱਕ ਸੱਚ ਦੀ ਕਿਰਤ ਸਿਖਾਉਂਦਾ। ਕੋਈ ਭੁੱਖਾ ਨਾ ਰਹਿ ਜਾਵੇ, ਵੰਡ ਕੇ ਖਾਣ ਦੀ ਆਦਤ ਪਾਉਂਦਾ। ਕੀਤਾ ਸਭਨਾਂ ਦਾ ਭਲਾ ਉਹਨੇ, ਵੰਡੀਆਂ ਸਭ ਨੂੰ ਖੈਰਾਂ ਨੇ। ਮੈਂ ਉੱਥੇ ਤੁਰਨਾ ਏ ਜਿੱਥੇ ਮੇਰੇ ਨਾਨਕ ਦੀਆਂ ਪੈੜਾਂ ਨੇ, ਨਾਨਕ ਦੀਆਂ ਪੈੜਾਂ ਨੇ।